ਹਾਂਜੀ, cottonized velvet print shirt and bottom, best quality the fabric ਰਹੇਗਾ। ਸ਼ਰਟ ਰਹੇਗੀ ਇੱਕ ਸੌ ਪਚੱਤਰ ਵੱਡੇ ਪਣੇ ਦੀ ਪ੍ਰਿੰਟਡ ਔਰ ਇਸ ਦੇ ਨਾਲ ਬਾਟਮ ਇੱਕ ਸੌ ਪਚੱਤਰ ਵੱਡੇ ਪਣੇ 'ਚ ਰਹੇਗੀ। ਪੰਜ ਸੌ ਦੇ ਵਿੱਚ ਤੁਸੀਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਪ੍ਰਿੰਟ ਵੀ ਬਹੁਤ ਪਿਆਰੇ ਨੇ, ਕਲਰ ਵੀ ਬਹੁਤ ਸੋਹਣੇ ਨੇ, ਵਿਦਆਊਟ ਦੁਪੱਟਾ ਨੇ। ਇਹ ਪਸ਼ਮੀਨਾ ਦੇ ਪ੍ਰਿੰਟਡ ਸ਼ਰਟ ਰਹੇਗਾ। ਨੈਕ ਤੇ ਤੁਹਾਨੂੰ ਨੈਕ ਪੱਟੀ ਮਿਲੇਗੀ, ਵਰਕ ਮਿਲੇਗਾ, ਸ਼ਾਵਲ ਵੀ ਪਸ਼ਮੀਨੇ ਦਾ ਪ੍ਰਿੰਟ ਵਾਲਾ ਔਰ ਬਾਟਮ ਪਸ਼ਮੀਨੇ ਦੀ। ਬਾਰਾਂ ਸੌ ਪੰਜਾਹ ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। ਔਰਗੈਂਜਾ ਵਿਸਕੋਸ ਪਲੇਨ ਸਟਫ ਰਹੇਗਾ। ਪੰਜ ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ। ਬਹੁਤ ਹੀ ਵਧੀਆ ਫੈਬਰਿਕ ਆ। ਤੁਸੀਂ ਮਸ਼ੀਨ ਵਰਕ ਕਰਵਾ ਸਕਦੇ ਹੋ, ਹੈਂਡ ਵਰਕ ਕਰਵਾ ਸਕਦੇ ਹੋ। ਸੱਤ ਸੌ ਦੇ ਵਿੱਚ ਤੁਸੀਂ ਕੋਈ ਵੀ ਕਲਰ ਬਾਈ ਕਰ ਸਕਦੇ ਹੋ। ਇਹ ਵਾਲਾ ਰਹੇਗਾ ਜੀ ਸੌਫਟ ਔਰਗੈਂਜ਼ਾ ਦਾ original mirror work. Length ਰਹੇਗੀ ਪੰਤਾਲੀ, ਬੈਕ ਇਸ ਦੀ ਪਲੇਨ ਰਹੇਗੀ, ਬਾਟਮ ਇਸ ਦੇ ਨਾਲ ਸੰਤੂਨ ਦੀ ਤਿੰਨ ਮੀਟਰ, ਦੁਪੱਟਾ ਪਿਓਰ ਸ਼ਿਫੋਨ ਦਾ ਉੱਨੀ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਇਹ ਦੁਪੱਟਾ ਰਹੇਗਾ ਜਾਰਜਟ ਦਾ ਜੀ, ਢਾਈ ਮੀਟਰ ਤੁਹਾਨੂੰ ਕੱਟ ਮਿਲੇਗੀ, ਫੋਰ ਸਾਈਡ ਬਾਰਡਰ ਮਿਲੇਗਾ, ਵਰਕ ਬਹੁਤ ਹੀ ਜ਼ਿਆਦਾ ਸੋਹਣਾ ਹੋਇਆਗਾ। ਪੰਜ ਸੌ ਪੰਜਾਹ ਵਿੱਚ ਤੁਸੀਂ ਬਾਈ ਕਰ ਸਕਦੇ ਹੋ ਇੱਕ ਦੁਪੱਟਾ, ਸ਼ਿਪਿੰਗ ਐਕਸਟਰਾ ਰਹੇਗੀ। ਵੈਲਵਟ ਦਾ ਸੂਟ ਰਹੇਗਾ, ਮਾਈਕਰੋ ਵੈਲਵਟ ਦਾ। ਨੈਕ ਤੇ ਵਰਕ ਮਿਲੇਗਾ, ਬਾਜ਼ੂ ਤੇ ਵਰਕ ਮਿਲੇਗਾ ਤੇ ਜੋ ਦੁਪੱਟਾ ਰਹੇਗਾ ਉਹ ਸ਼ਿਮਰ ਦਾ ਥ੍ਰੀ ਡੀ ਦੁਪੱਟਾ ਰਹੇਗਾ। ਬਾਟਮ ਤੇ ਵੀ ਵਰਕ ਮਿਲੇਗਾ, ਹੈਂਡ ਵਰਕ ਹੋਇਆ। ਸਤਾਈ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਤੁਸੀਂ ਆਪਣੀ ਕਿਸੇ ਵੀ ਕਲਰ ਤੇ ਕਸਟਮਾਈਜ਼ ਵੀ ਇਸ ਤਰ੍ਹਾਂ ਦਾ ਡਿਜ਼ਾਈਨ ਕਰਵਾ ਸਕਦੇ ਹੋ। ਇਹ ਬਨਾਰਸੀ ਜਾਰਜਟ ਸ਼ਰਟ ਰਹੇਗੀ, ਉਪਾੜਾ ਸਿਲਕ ਦੀ ਬਾਟਮ, ਚਿਨੌਨ ਦਾ ਦੁਪੱਟਾ ਰਹੇਗਾ, ਕੰਪਲੀਟ ਹੈਂਡ ਵਰਕ ਹੋਇਆ। ਕਲਰ ਆਪਣੇ ਕੋਲ ਅਵੇਲੇਬਲ ਨੇ। ਛੱਬੀ ਸੌ ਨੜਿੰਨਵੇਂ ਵਿੱਚ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਤੁਹਾਨੂੰ ਬਾਟਮ ਤੇ ਵੀ ਵਰਕ ਮਿਲੇਗਾ। ਕੋਟੋਰਾਈਜ਼ ਵੈਲਵਟ ਪ੍ਰਿੰਟਡ ਸ਼ਰਟ ਰਹੇਗੀ, ਬਾਟਮ ਇਸ ਦੇ ਨਾਲ ਪਲੇਨ ਰਹੇਗੀ ਵੈਲਵਟ ਦੀ। ਸ਼ਰਟ ਰਹੇਗੀ ਇੱਕ ਸੌ ਪਚੱਤਰ ਵੱਡੇ ਪਣੇ ਦੀ, ਬਾਟਮ ਇਸ ਦੇ ਨਾਲ ਇੱਕ ਸੌ ਪਚੱਤਰ ਵੱਡੇ ਪਣੇ 'ਚ ਮਿਲੇਗੀ ਪਲੇਨ। ਚਾਰ ਸੌ ਪੰਜਾਹ ਦੇ ਵਿੱਚ ਤੁਸੀਂ ਕੋਈ ਵੀ ਕਲਰ ਇਹ ਬਾਈ ਕਰ ਸਕਦੇ ਹੋ। ਜੋ ਵੀ ਤੁਹਾਨੂੰ ਇਸ ਵੀਡੀਓ ਵਿੱਚ ਸੂਟ ਪਸੰਦ ਆਏਗਾ, ਉਸ ਦਾ ਸਕਰੀਨਸ਼ਾਟ ਲੈ ਕੇ ਮੇਰਾ WhatsApp number mention ਹੁੰਦਾ, ਉਸ ਤੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਇਹ ਪਸ਼ਮੀਨਾ, ਵਿਸਕੋਸ ਪਸ਼ਮੀਨਾ ਦੇ ਮੈਚਿੰਗ ਸੂਟ ਰਹਿਣਗੇ ਏਕੇ ਟੈਕਸ ਦੇ। ਫੈਬਰਿਕ ਬਹੁਤ ਹੀ ਵਧੀਆ, ਮੈਚਿੰਗ ਨੇ, ਵਿਦਆਊਟ ਦੁਪੱਟਾ ਮਿਲਣਗੇ। ਸ਼ਰਟ ਰਹੇਗੀ ਜੀ ਢਾਈ ਮੀਟਰ ਇਸ ਦੇ ਨਾਲ ਪ੍ਰਿੰਟ ਵਾਲੀ, ਬਾਟਮ ਢਾਈ ਮੀਟਰ ਮਿਲੂਗੀ ਪਲੇਨ। ਪ੍ਰਾਈਸ ਰਹੇਗਾ ਅੱਠ ਸੌ। ਬਹੁਤ ਹੀ ਪਿਆਰੇ ਸੋਹਣੇ ਪ੍ਰਿੰਟ ਨੇ, ਤੁਸੀਂ ਕੋਈ ਵੀ ਇਹਨਾਂ ਚੋਂ ਕਲਰ ਬਾਏ ਕਰ ਸਕਦੇ ਹੋ। ਪ੍ਰਿੰਟ ਸਾਰੇ ਆਪਣੇ ਕੋਲ ਅਵੇਲੇਬਲ ਨੇ।
ਨੈਕਸਟ ਢਾਈ ਮੀਟਰ ਪਸ਼ਮੀਨੇ ਦਾ ਡਿਜੀਟਲ ਪ੍ਰਿੰਟ ਸ਼ਰਟ ਰਹੇਗਾ, ਲੈਸ ਵਰਕ ਮਿਲੇਗਾ, ਬਾਟਮ ਢਾਈ ਮੀਟਰ ਪਸ਼ਮੀਨਾ ਦੀ ਮਿਲੇਗੀ, ਸਟਾਲ ਮਿਲੇਗਾ ਸਵਾ ਦੋ ਮੀਟਰ। ਸੱਤ ਸੌ ਨੜਿੰਨਵੇਂ ਵਿੱਚ ਇਹ ਵੀ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਔਰਗੈਂਜ਼ਾ ਦੀ ਸ਼ਰਟ ਰਹੇਗੀ ਢਾਈ ਮੀਟਰ, ਇਸ ਤੇ ਵਰਕ ਮਿਲੇਗਾ ਬਾਟਮ ਤੇ ਵੀ, ਦੁਪੱਟੇ ਤੇ ਵੀ। ਬਾਟਮ ਸਿਲਕ ਦੀ ਰਹੇਗੀ, ਟੈਬੀ ਸਿਲਕ ਦੀ ਬਾਟਮ ਔਰ ਇਸ ਦੇ ਨਾਲ ਚਿਨੌਨ ਦਾ ਦੁਪੱਟਾ ਅਠਾਰਾਂ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ।